ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਬੜੇ ਭਾਗਾਂ ਵਾਲਾ ਦਿਨ ਆ ਜੋ ਸਾਰੇ ਬੈਲ ਦੜਾਕ ਵੀਰ ਸਾਡੇ ਇੱਥੇ ਇਕੱਠੇ ਹੋਏ ਨੇ ਅਤੇ ਉਹਨਾਂ ਨੂੰ ਬੜੇ ਪੁਰਾਣੀ ਆਸ ਸੀਗੀ ਕਿ ਸਾਡੀਆਂ ਕਦੇ ਤਾਂ ਕਦੇ ਬੈਲ ਬਲਦਾਂ ਦੀ ਖੇਡ ਚਾਲੂ ਹੋਊਗੀ, ਅਤੇ ਪੰਦਰਾਂ ਵੀਹ ਸਾਲ ਹੋ ਗਏ ਵਿਚਾਰਿਆਂ ਨੂੰ ਸੰਘਰਸ਼ ਕਰਦਿਆਂ ਨੂੰ ਉਹਨਾਂ ਨੂੰ, ਅਤੇ ਉਹਨਾਂ ਨੇ ਹਾਈ ਕੋਰਟ ਤੋਂ ਵੀ, ਸੁਪਰੀਮ ਕੋਰਟ ਤੋਂ ਵੀ ਵਿਚਾਰੇ ਬਹੁਤ ਉਹਨਾਂ ਨੇ ਕੇਸ ਲੜਿਆ। ਉੱਥੋਂ ਦਾ ਚਲੋ ਜਿੱਤ ਗਏ ਸੀਗੇ। ਥੋੜ੍ਹਾ ਜਿਹੜਾ ਮੈਟਰ ਸੀਗਾ ਇੱਥੇ ਆਪਣੇ ਸਰਕਾਰ ਦੇ ਵਿੱਚ ਸੀਗਾ ਉਹਨਾਂ ਦਾ ਥੋੜ੍ਹਾ ਜਿਹਾ, ਅਤੇ ਇੱਕ ਦਿਨ ਉਹਨਾਂ ਨੂੰ ਪਤਾ ਲੱਗਿਆ, ਇੱਥੇ ਆਏ ਕੁਲਦੀਪ ਸਿੰਘ ਜੀ, ਉਹਨਾਂ ਨੂੰ ਮਿਲੇ, ਉਹਨਾਂ ਨੇ ਆਪਣੀ ਸਾਰੀ ਗੱਲਬਾਤ ਉਹਨਾਂ ਨੂੰ ਦੱਸੀ ਅਤੇ ਕਹਿੰਦੇ ਵੀ ਇੱਦਾਂ ਕਰਕੇ ਸਾਡੀ ਜੋ ਵਿਰਾਸਤੀ ਖੇਡ ਆ ਬਈ ਉਹ ਬੰਦ ਹੋ ਗਈ, ਵੀ ਤੁਸੀਂ ਤੁਹਾਡਾ ਸੀ ਐਮ ਸਾਹਿਬ ਨਾਲ ਬਹੁਤ ਪੁਰਾਣਾ ਰਾਬਤਾ, ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਕਰਕੇ ਸਾਡੀ ਖੇਡ ਨੂੰ ਚਾਲੂ ਕਰਵਾਓ। ਅਤੇ ਕੁਲਦੀਪ ਸਿੰਘ ਜੀ ਨੇ ਇੱਕ ਪੁਲ ਦਾ ਕੰਮ ਕੀਤਾ, ਉਹਨਾਂ ਨੇ ਉਹਨਾਂ ਨੂੰ ਸੀ ਐਮ ਸਾਹਿਬ ਨਾਲ ਮਿਲਾਇਆ ਅਤੇ ਇੱਥੇ ਕਿਸਾਨ ਮਿਲਣੀ ਸੀਗੀ ਲੁਧਿਆਣੇ, ਅਤੇ ਉੱਥੇ ਮੈਂ ਉਹਨਾਂ ਨੂੰ ਨਾਲ ਲੈ ਕੇ ਗਿਆ। ਸੀ ਐਮ ਸਾਹਿਬ ਨੇ ਪੰਦਰਾਂ ਵੀਹ ਮਿੰਟ ਵਧੀਆ ਰੁਕ ਕੇ ਉਹਨਾਂ ਦੀ ਗੱਲਬਾਤ ਸੁਣੀ ਅਤੇ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਕੈਬਨਿਟ ਦੇ ਵਿੱਚ ਅਸੀਂ ਗੱਲਬਾਤ ਕਰਕੇ ਅਤੇ ਤੁਹਾਡੀ ਖੇਡ ਨੂੰ ਅਸੀਂ ਚਾਲੂ ਕਰਵਾਵਾਂਗੇ। ਅਤੇ ਕੱਲ੍ਹ ਮੈਨੂੰ ਪਤਾ ਲੱਗਿਆ ਜੀ ਉਹਨਾਂ ਨੇ ਖੇਡ ਨੂੰ ਹਰੀ ਝੰਡੀ ਦੇ ਦਿੱਤੀ ਆ, ਅਤੇ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੋ ਇੱਥੇ ਵੀ ਆਏ ਨੇ ਸਾਰੇ ਜਾਣੇ। ਜਾਣੀ ਕਿ ਇਹ ਸਾਰੇ ਜਾਣੀ ਕਿ ਬੈਲ ਦੜਾਕ ਵੀਰ ਅੱਜ ਜਿਹੜੇ ਮੋਹਰੀ ਬੰਦੇ ਨੇ, ਮੇਨ ਉਹਨਾਂ ਦੇ ਪ੍ਰਬੰਧਕ ਨੇ ਜਿਹੜੇ, ਉਹ ਅੱਜ ਇਕੱਠੇ ਹੋਏ ਨੇ ਜੀ, ਅਤੇ ਸਾਰਿਆਂ ਦੇ ਕਹਿਣ 'ਤੇ ਹੀ ਇਹ ਉਹਨਾਂ ਨੇ ਆਪਣੇ ਆਪਣੀ ਪ੍ਰੋਬਲਮ ਦੱਸ ਕੇ ਕੁਲਦੀਪ ਸਿੰਘ ਮਾਮਾ ਜੀ ਨੇ ਸੀ ਐਮ ਸਾਹਿਬ ਨਾਲ ਗੱਲਬਾਤ ਕਰਕੇ ਇਹਨਾਂ ਦੀ ਪ੍ਰੋਬਲਮ ਸੋਲਵ ਕਰਵਾਇਆ।
ਆਉਣ
ਅਤੇ ਇਹ ਤਾਂ ਦੇਖੋ ਆਪਣੇ ਪੁੱਤਾਂ ਵਾਂਗੂ ਪਾਲਦੇ ਨੇ ਜੀ ਬੌਲਦਾਂ ਨੂੰ, ਅਤੇ ਵੀਹ ਵੀਹ ਪੱਚੀ ਪੱਚੀ ਲੱਖ ਮੁੱਲ ਲੱਗਦਾ ਇੱਕ ਇੱਕ ਬੱਚੇ ਦਾ, ਅਤੇ ਤੁਸੀਂ ਆਪ ਹੀ ਦੱਸੋ ਵੀ ਵੀਹ ਪੱਚੀ ਲੱਖ ਰੁਪਈਆ ਲਾ ਕੇ ਉਹਨਾਂ 'ਤੇ ਤਸ਼ੱਦਦ ਕਰਨਗੇ ਉਹ? ਇਹ ਦੇਖੋ ਇਹ ਗੱਲ ਤਾਂ ਹੈ ਨਹੀਂ ਗੀ ਬਿਲਕੁਲ। ਅਤੇ ਹੁਣ ਹੋਣਗੀਆਂ ਵੱਡੇ ਪੱਧਰ 'ਤੇ ਖੇਡਾਂ ਸਟਾਰਟ ਹੋਣਗੀਆਂ ਜੀ। ਸੀ ਐਮ ਸਾਹਿਬ ਨੇ ਸਾਨੂੰ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਬੇਫਿਕਰ ਹੋ ਕੇ, ਕੋਈ ਤੁਹਾਨੂੰ ਰੋਕੂਗਾ ਨਹੀਂ, ਤੁਸੀਂ ਆਪਣਾ ਬੌਲਦਾਂ ਦੀ ਸੇਵਾ ਕਰੋ ਅਤੇ ਖੇਡਾਂ ਕਰਵਾਓ, ਅਤੇ ਜਲਦੀ ਮੇਰੇ ਹਿਸਾਬ ਨਾਲ ਵੀ ਦਸ ਪੰਦਰਾਂ ਦਿਨ ਦੇ ਵਿੱਚ ਵਿੱਚ ਇਹ ਖੇਡਾਂ ਸਟਾਰਟ ਹੋ ਜਾਣਗੀਆਂ। ਹਾਂਜੀ
ਧੰਨਵਾਦ ਕਰਨ ਪਹੁੰਚੇ ਅੱਜ ਇਹ ਸਾਰੇ ਲੋਕ ਤੇ ਜਿਹੜਾ ਤੁਸੀਂ ਇਹ ਕੰਮ ਕੀਤਾ, ਸ਼ਲਾਘਾ ਕਰ ਰਹੇ ਨੇ ਇਸ ਕੰਮ ਦੀ।
ਹਾਂਜੀ ਬਿਲਕੁਲ, ਇਹ ਅੱਜ ਸਾਰੇ ਬੈਲ ਦੜਾਕ ਵੀਰ ਨੇ ਜਿਹੜੇ ਇਹ ਧੰਨਵਾਦ ਕਰਨ ਆਏ ਨੇ, ਅਤੇ ਕੁਲਦੀਪ ਸਿੰਘ ਜੀ ਦਾ ਵੀ, ਮਾਮਾ ਜੀ ਦਾ ਵੀ। ਉਹ ਤਾਂ ਚਲੋ ਇੱਥੇ ਹੈ ਨਹੀਂ ਗੇ, ਹੁਣ ਯੂ ਐਸ ਏ ਨੇ ਜੀ, ਅਤੇ ਇਹ ਇੱਥੇ ਆਏ ਨੇ ਸਾਡੇ ਕੋਲ, ਉਹਨਾਂ ਦੇ ਪਰਿਵਾਰ ਦੇ ਕੋਲ। ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜੀ, ਅਤੇ ਹੱਥ ਜੋੜ ਕੇ ਮੈਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ ਇੱਥੇ ਆਇਆਂ 'ਤੇ। ਅਤੇ ਚਲੋ ਇਹ ਵੀ ਵਿਚਾਰੇ ਬਹੁਤ ਕਰ ਰਹੇ ਨੇ ਵੀ ਤੁਸੀਂ ਸਾਡਾ ਕੰਮ ਕਰਾਤਾ।
ਇਹ ਜਿਹੜੀਆਂ ਖੇਡਾਂ ਨੇ ਨੌਜਵਾਨਾਂ
ਹੁਣ ਪੰਦਰਾਂ ਵੀਹ ਸਾਲ ਤੋਂ ਪਿਛਲੀਆਂ ਸਰਕਾਰਾਂ ਇਹਨਾਂ ਨੇ ਵਿਚਾਰਿਆਂ ਨੇ ਬੜੀ ਭੱਜ ਨੱਠ ਕਰੀ ਆ, ਬੜਾ ਸੰਘਰਸ਼ ਕਰਿਆ ਜੀ। ਪਿਛਲੀਆਂ ਸਰਕਾਰਾਂ ਨੇ ਕਿਸੇ ਨੇ ਇਹਨਾਂ ਦੀ ਸੁਣੀ ਨਹੀਂ ਹੈਗੀ।
ਹਾਂ, ਪਿਛਲੇ ਸਮੇਂ 'ਚ ਅਕਾਲੀ ਵੀ ਰਹੇ ਨੇ, ਕਾਂਗਰਸੀ ਵੀ ਰਹੇ ਨੇ, ਉਹਨਾਂ ਨੇ ਕੋਈ ਇਹਨਾਂ ਲਈ ਕੋਈ ਖਾਸ ਤਵੱਜੋ ਨਹੀਂ ਦਿੱਤੀ ਤੁਹਾਡੀ।
ਹਾਂਜੀ, ਕੋਈ ਕੋਈ ਸਾਰ ਨਹੀਂ ਲਈ ਜੀ ਹੈਗੀ ਇਹਨਾਂ ਨੇ ਬਿਲਕੁਲ ਵੀ ਇਹਨਾਂ ਦੀ। ਚਲੋ ਹੁਣ ਅਸੀਂ ਧੰਨਵਾਦ ਕਰਦੇ ਹਾਂ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਰਾਜਵੀਰ ਸਿੰਘ ਓ ਐਸ ਡੀ ਸਾਹਿਬ ਦਾ, ਜਿਨ੍ਹਾਂ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ। ਉਹਨਾਂ ਨੇ ਹਰੀ ਝੰਡੀ ਦੇ ਹੀ ਦਿੱਤੀ ਜੀ ਜਦ ਕਿ, ਹਾਂਜੀ ਦੇ ਹੀ ਦਿੱਤੀ ਵੀ।
ਲੱਗਦਾ ਕਿ ਨੌਜਵਾਨਾਂ ਨੂੰ ਨਸ਼ਿਆਂ ਚੋਂ ਬਾਹਰ ਕੱਢਣ ਦੇ ਲਈ ਖੇਡਾਂ ਆਪਣਾ ਰੋਲ ਅਦਾ ਕਰਦੀਆਂ ਨੇ?
ਜੀ ਦੇਖੋ, ਮੇਰੀ ਗੱਲ ਸੁਣੋ, ਹੁਣ ਸੀ ਐਮ ਸਾਹਿਬ ਕਹਿੰਦੇ ਸੀ ਕਿ ਵੀ ਅਸੀਂ ਰੰਗਲਾ ਪੰਜਾਬ ਬਣਾਉਣਾ। ਹੁਣ ਰੰਗਲਾ ਪੰਜਾਬ ਦਾ ਇਹ ਤੋਂ ਵੱਡਾ ਸਬੂਤ ਕੀ ਦੇ ਸਕਦੇ ਨੇ? ਹੁਣ ਜਿਹੜੀਆਂ ਆਪਣੀ ਵਿਰਾਸਤੀ ਖੇਡਾਂ ਹੀ ਬੰਦ ਹੋ ਗਈਆਂ ਸੀਗੀਆਂ, ਬੈਲ ਗੱਡੀਆਂ ਦੀ ਦੌੜਾਂ, ਉਹਨਾਂ ਨੂੰ ਉਹਨਾਂ ਨੇ ਹਰੀ ਝੰਡੀ ਦੇਤੀ। ਇਹ ਸਮਝ ਲਓ ਵੀ ਰੰਗਲੇ ਪੰਜਾਬ ਦੀ ਉਹ ਇੱਕ ਪਾਰਟ ਆ, ਰੰਗਲੇ ਪੰਜਾਬ ਦਾ ਹੀ ਇੱਕ ਪਾਰਟ ਆ ਜੀ ਇਹ।
ਇੱਕ ਵੀਰ ਜੀ, ਇਲਾਕੇ 'ਚ ਚਰਚਾ ਵਾ, ਜਿਹੜੇ ਆਪਣੇ ਕੁਲਦੀਪ ਸਿੰਘ ਮਾਮਾ ਜੀ ਆ, ਉਹਨਾਂ ਨੇ ਸੀ ਐਮ ਸਾਹਿਬ ਨਾਲ ਜਿਹੜੀ ਦੋਸਤੀ ਸੀ ਕਿ ਉਹ ਦੋਸਤੀ ਨੂੰ ਨਿਭਾਇਆ ਗਿਆ ਵਾ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂਜੀ, ਨਹੀਂ ਦੇਖੋ, ਉਹ ਤਾਂ ਹੁਣ ਤਕਰੀਬਨ ਪੱਚੀ ਤੀਹ ਸਾਲ ਪਹਿਲਾਂ ਦੀ ਉਹਨਾਂ ਦੀ ਦੋਸਤੀ ਆ ਜੀ ਆਪਣੇ ਸੀ ਐਮ ਸਾਹਿਬ ਦੇ ਨਾਲ। ਇਹ ਤਾਂ ਚਲੋ ਸੀ ਐਮ ਤਾਂ ਉਹ ਹੁਣ ਬਣੇ ਨੇ, ਉਸ ਟਾਈਮ ਤਾਂ ਉਹ ਐਮ ਪੀ ਵੀ ਹੈ ਨਹੀਂ ਸੀਗੇ ਅਤੇ ਯੂ ਐਸ ਏ ਦੇ ਵਿੱਚ ਇਕੱਠੀ ਇੱਕ ਕਮਰੇ ਦੇ ਵਿੱਚ ਰਹਿੰਦੇ ਰਹੇ ਨੇ ਜੀ, ਅਤੇ ਬੜੀ ਪੁਰਾਣੀ ਉਹਨਾਂ ਦੀ ਦੋਸਤੀ ਆ ਜੀ। ਦੋਸਤੀ ਬਾਰੇ ਤਾਂ ਆਪਾਂ ਉਹਨਾਂ ਦੇ ਬਾਰੇ ਕੁਛ ਕਹਿ ਹੀ ਨਹੀਂ ਸਕਦੇ ਜੀ, ਇੰਨੀ ਪੁਰਾਣੀ ਦੋਸਤੀ ਆ। ਅਤੇ ਉਹਨਾਂ ਦਾ ਕਿਹਾ ਉਹ ਮੋੜਦੇ ਵੀ ਹੈ ਨਹੀਂ ਗੇ ਜੀ। ਉਹਨਾਂ ਨੂੰ ਪਤਾ ਵੀ ਮੈਨੂੰ ਜੇ ਇਹਨਾਂ ਨੇ ਕੋਈ ਗੱਲ ਕਹਿਣੀ ਵੀ ਆ ਤਾਂ ਉਹ ਕੋਈ ਗਲਤ ਗੱਲ ਜਾਂ ਕੋਈ ਹੋਰ ਤਾਂ ਹੋ ਨਹੀਂ ਸਕਦੀ ਹੈਗੀ। ਹਾਂਜੀ, ਅਤੇ ਮੈਂ ਮੇਰੇ ਕੋਲ ਕੋਈ ਸ਼ਬਦ ਹੀ ਹੈ ਨਹੀਂ ਗਾ ਜੀ।
ਜਾਂ ਸੀਐਮ ਸਾਹਿਬ ਦਾ ਧੰਨਵਾਦ ਵੀ ਕਰਦੇ ਹੋ ਆਪਣੇ ਵੱਲੋਂ?
ਮੈਂ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦਾ ਮੈਂ ਧੰਨ, ਮੇਰੇ ਕੋਲ ਕੋਈ ਸ਼ਬਦ ਨਹੀਂ ਅਸੀਂ ਕਿਵੇਂ ਉਹਨਾਂ ਦਾ ਧੰਨਵਾਦ ਕਰੀਏ ਜੀ। ਬਹੁਤ ਵੱਡਾ ਉਹਨਾਂ ਨੇ ਉਪਰਾਲਾ ਕਰਕੇ ਇਹ ਸਾਡੀ ਵਿਰਾਸਤੀ ਖੇਡ ਨੂੰ, ਬੈਲ ਗੱਡੀ ਦੀ ਦੌੜ ਨੂੰ ਹਰੀ ਝੰਡੀ ਦਿੱਤੀ ਆ ਜੀ।
ਅੱਜ ਦੀ ਮੀਟਿੰਗ ਆ ਜੀ, ਪ੍ਰੈਸ ਕਾਨਫਰੰਸ ਆ, ਉਹ ਚੇਚੇ ਅੱਜ ਸਵੇਰ ਦਸ ਵਜੇ ਹੀ ਸਾਨੂੰ ਪਤਾ ਲੱਗਿਆ ਤਾਂ ਅਸੀਂ ਸਾਰੇ ਬੁਲਦ ਵਾਲੇ ਪਹੁੰਚੇ ਹਾਂ। ਇਹ ਸਰਦਾਰ ਕੁਲਦੀਪ ਸਿੰਘ ਮਾਮਾ ਜੀ, ਜਿਨ੍ਹਾਂ ਸਦਕਾ ਉਹਨਾਂ ਦੇ ਪਰਿਵਾਰ ਨੇ ਇਹ ਮੀਟਿੰਗ ਬੈਲ ਗੱਡੀਆਂ ਦੇ ਸੰਬੰਧ ਦੇ ਵਿੱਚ ਰੱਖੀ ਸੀ, ਜੋ ਕਿ ਪੂਰੀ ਸੌ ਪਰਸੈਂਟ ਸਕਸੈਸਫੁਲ ਹੋਈ ਆ, ਜਿਹਦੇ ਰਿਜ਼ਲਟ ਤੁਹਾਡੇ ਕੁਛ ਅਸੀਂ ਦੱਸਦੇ ਆ, ਕੁਛ ਚੰਦ ਦਿਨਾਂ ਦੇ ਵਿੱਚ ਤੁਹਾਡੇ ਸਾਰੇ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦੇ ਸਾਹਮਣੇ ਆ ਜਾਣਗੇ। ਮੁੱਖ ਏਜੰਡਾ ਤਾਂ ਇਹ ਹੈ ਜੀ, ਸਾਨੂੰ ਹਾਈ ਕੋਰਟ, ਸੁਪਰੀਮ ਕੋਰਟ ਕਾਰੇ ਸਰਕਾਰੇ ਧੱਕੇ ਖਾਂਦਿਆਂ ਨੂੰ ਤਕਰੀਬਨ ਮੈਕਸੀਮਮ ਚੌਦਾਂ ਸਾਲ ਹੋ ਚੁੱਕੇ ਆ, ਸਾਡੀ ਕਿਸੇ ਨੇ ਨਹੀਂ ਸੁਣੀ। ਜੋ ਅੱਜ ਮੌਜੂਦਾ ਸਰਕਾਰ ਸੁਪਰੀਮੋ ਕੇਜਰੀਵਾਲ ਜੀ, ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ, ਜਿਨ੍ਹਾਂ ਨੂੰ ਸਾਡੇ ਹੱਥ ਵਟਾਉਣ ਵਾਲੇ ਸਾਡੇ ਮਾਮਾ ਜੀ ਕੁਲਦੀਪ ਤੇ ਉਹਨਾਂ ਦੇ ਬੱਚੇ, ਜਿਹੜੀਆਂ ਸਾਡੀਆਂ ਖੇਡਾਂ ਦਾ ਕਾਫੀ ਕੰਮ ਰਹਿੰਦਾ ਸੀ, ਉਹ ਅੱਜ ਇੱਥੇ ਇਕੱਠ ਹੋਣ ਦਾ ਸਾਡਾ ਮਕਸਦ ਇਹ ਸੀ ਵੀ ਉਸ ਕੰਮ ਨੂੰ ਸਾਡਾ ਬੂਰ ਪਿਆ। ਜਿਹੜਾ ਥੋੜ੍ਹਾ ਬਹੁਤਾ ਰਹਿੰਦਾ ਉਹ ਮੈਂ ਪਹਿਲਾਂ ਵੀ ਦੱਸ ਚੁੱਕਿਆ, ਉਹ ਥੋੜ੍ਹੇ ਦਿਨਾਂ ਦੇ ਵਿੱਚ ਉਹ ਸਾਡੇ ਬੈਲ ਦੜਾਕਾਂ ਦੇ ਸਾਰੇ ਕਾਗਜ਼ ਪੱਤਰ ਹੱਥਾਂ ਦੇ ਵਿੱਚ ਹੋਣਗੇ।
ਜਥੇਬੰਦੀਆਂ ਦੇ ਅਲੱਗ-ਅਲੱਗ ਹੋਣ ਦੇ ਮਤਲਬ ਇੱਕ ਪਲੇਟਫਾਰਮ ਤੇ ਮਾਝਾ, ਮਾਲਵਾ, ਦੁਆਬਾ, ਪੁਆਧ ਚਾਰੇ ਪਲੇਟਫਾਰਮ ਤੇ ਇੱਕ ਤੇ ਇਕੱਠੀਆਂ ਹੋ ਕੇ ਕਰ ਰਹੀਆਂ ਨੇ ਕੰਮ ਜਾਂ ਅਲੱਗ-ਅਲੱਗ ਕਰ ਰਹੀਆਂ?
ਹਾਂਜੀ, ਇਹ ਮੈਂ ਤੁਹਾਨੂੰ ਬੜੇ ਹੀ ਸੁਚਾਰੂ ਢੰਗ ਨਾਲ ਦੱਸਦਾ, ਜਿਹੜਾ ਪੰਜਾਬ ਦੀ ਕਮੇਟੀ ਦਾ ਨਾਂ ਆ Malwa Doaba Bull Welfare Owners Association ਆ, ਇਹ ਕਮੇਟੀ ਪੰਜਾਬ ਦੀ ਬਣੀ ਹੋਈ ਆ, ਸਾਰਾ ਸੰਘਰਸ਼ ਇਹਨੇ ਲੜਿਆ। ਬਾਕੀ ਜਿਹੜੀਆਂ ਵੀ ਕਮੇਟੀਆਂ ਨੇ, ਐਨ ਆਰ ਆਈ ਕਮੇਟੀਆਂ ਬਣੀਆਂ ਦੋ, ਉਧਰ ਬਾਹਰ ਰਹਿੰਦੇ ਨੇ ਸਾਡੇ, ਇੱਥੇ ਵੀ ਜਿਹੜੀ ਵੀ ਕਮੇਟੀ ਆ, ਸਾਰੀਆਂ ਕਮੇਟੀਆਂ ਨੇ ਜਿੰਨਾ ਵੀ ਕੰਮ ਕੀਤਾ, ਪੈਨੀ ਕੀਤਾ, ਬਹੁਤ ਕੀਤਾ, ਥੋੜ੍ਹਾ ਕੀਤਾ, ਅਸੀਂ ਸਾਰੇ ਬੈਲ ਦੜਾਕ ਸਾਰਿਆਂ ਦਾ, ਜਿਨ੍ਹਾਂ ਨੇ ਜਿੰਨਾ ਵੀ ਕੰਮ ਕੀਤਾ, ਉਹਨਾਂ ਦਾ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦੇ ਵੀ ਧੰਨਵਾਦ ਕਰਦੇ ਹਾਂ।
ਇਹਦਾ ਕ੍ਰੈਡਿਟ ਤੁਸੀਂ ਕੁਲਦੀਪ ਸਿੰਘ ਮਾਮਾ ਜੀ ਨੂੰ ਦਿੰਦੇ ਹੋ ਜੋ ਅੱਜ ਇਹ ਪ੍ਰੋਗਰਾਮ ਸਫਲ ਹੋਇਆ ਤੇ ਜਿਹੜੀਆਂ ਖੇਡਾਂ ਖੁੱਲੀਆਂ ਦੁਬਾਰਾ?
ਇਸ ਦੀ ਸਫਲਤਾ ਦੇ ਪਿੱਛੇ ਮੇਨ ਜਿਹੜਾ ਕਾਰਨ ਆ ਇਹਨਾਂ ਦਾ ਹੈ?
ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਆ, ਇਹਦਾ ਸਿਹਰਾ, ਸਫਲਤਾ, ਜੋ ਵੀ ਸ਼ਬਦ ਆਪਾਂ ਵਰਤ ਸਕਦੇ ਹਾਂ।